ਦੱਸ ਦਈਏ ਕਿ ਸਮਾਣਾ ਵਿਖੇ ਸਫਾਈ ਕਰਮਚਾਰੀਆਂ ਦੇ ਵੱਲੋਂ ਸੈਂਟਰੀ ਅਫਸਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਜਾਣਕਾਰੀ ਦਿੰਦਿਆਂ ਸਫਾਈ ਕਰਮਚਾਰੀ ਗੌਰਵ ਕੁਮਾਰ ਅਤੇ ਵਿੱਕੀ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਕਈ ਸਫਾਈ ਕਰਮਚਾਰੀ ਜੋ ਕਿ ਏਸੀ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤਨਖਾਹਾਂ ਲੈ ਰਹੇ ਨੇ, ਜਿਨ੍ਹਾਂ ਦੀ ਕਿ ਡਿਊਟੀ ਸਫਾਈ ਦੇ ਵਿੱਚ ਲੱਗੀ ਹੋਈ ਹੈ, ਪਰ ਸੈਂਟਰੀ ਅਫਸਰ ਦੀਪਕ ਕੁਮਾਰ ਦੇ ਨਾਲ ਉਹਨਾਂ ਦੀ ਕੋਈ ਮਿਲੀ ਭੁਗਤ ਹੈ। ਉਹਨਾਂ ਆਖਿਆ ਕਿ ਇਸ ਸੰਬੰਧੀ ਲਿਖਤੀ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਇਹਨਾਂ ਸਫਾਈ ਕਰਮਚਾਰੀਆਂ ਨੂੰ ਕੰਮ ਤੇ ਨਹੀਂ ਲਗਾਇਆ ਗਿਆ, ਸਗੋਂ ਸ਼ਿਕਾਇਤਕਰਤਾ ਨੂੰ ਹੀ ਇਹ ਗੱਲ ਕਹੀ ਗਈ ਹੈ ਕਿ ਕੱਲ ਤੋਂ ਉਹਨਾਂ ਨੂੰ ਕੰਮ ਤੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ ਅਤੇ ਇਸ ਦੇ ਰੋਸ ਦੇ ਵਜੋਂ ਅੱਜ ਸਾਰੇ ਹੀ ਸਫਾਈ ਕਰਮਚਾਰੀਆਂ ਨੇ ਇਹ ਪ੍ਰਦਰਸ਼ਨ ਕੀਤਾ।
ਵਿੱਕੀ ਕੁਮਾਰ, ਵਿੱਕੀ ਕੁਮਾਰ ਜੀ।
ਵਿੱਕੀ ਕੁਮਾਰ ਜੀ, ਆਰਟੀਆਈ ਤੁਸੀਂ ਪਾਈ ਸੀ, ਜਿਹੜੇ ਬੰਦੇ ਕੰਮ ਨਹੀਂ ਕਰ ਰਹੇ?
ਹਾਂਜੀ।
ਹੈਂ?
ਹਾਂਜੀ।
ਕੀ ਗੱਲ ਹੁਣ ਬਾਹਰ ਸੈਂਟਰ ਇੰਸਪੈਕਟਰ ਤੁਹਾਨੂੰ ਕੱਢ ਰਹੇ ਹੋਏ ਤੋਂ?
ਹਾਂਜੀ, ਸੈਂਟਰੀ ਇੰਸਪੈਕਟਰ ਨੇ ਕਿਹਾ ਜੀ ਤੁਸੀਂ ਕੰਪਲੇਂਟ ਕੀਤੀ ਆ, ਤੁਸੀਂ ਡਿਊਟੀ ਤੇ ਨਹੀਂ ਆਉਣਾ।
ਕੰਪਲੇਂਟ ਕਰਨਾ ਗੁਨਾਹ ਗੁਨਾਹ ਹੈ?
ਗੁਨਾਹ ਹੀ ਹੈ ਜੀ, ਫਿਰ ਉਹਨਾਂ ਦੇ ਹਿਸਾਬ ਨਾਲ ਗੁਨਾਹ ਜੀ।
ਉੱਪਰ ਬੈਠਦੇ ਬੰਦੇ ਹੋ?
ਹਾਂਜੀ, ਉੱਪਰ ਬੈਠੇ ਨੇ ਜੀ, ਕੰਮ ਤੇ ਨਹੀਂ ਆ ਰਹੇ, ਘਰੇ ਬੈਠੇ ਤਨਖਾਹ ਪੈ ਰਹੀ ਹੈ ਜੀ। ਜੇ ਅਸੀਂ ਕੰਮ ਤੇ ਜਾਂਦੇ ਜੀ, ਸਾਡੀ ਛੁੱਟੀ ਕੱਟੀ ਜਾਂਦੀ ਆ, ਉਹਨਾਂ ਦੀ ਪੂਰੀ ਤਨਖਾਹ ਪੈਂਦੀ ਹੈ ਜੀ।
ਮਤਲਬ ਗੁੰਡਾ ਰਾਜ ਚੱਲ ਰਿਹਾ ਉਰੇ।
ਹਾਂਜੀ ਹਾਂ, ਪੂਰਾ ਜੀ।
ਮੇਰਾ ਨਾਮ ਗੌਰਵ ਹੈ ਸਰ, ਵੋਮੀ ਕੁਮਾਰ ਜੀ।
ਗੌਰਵ ਜੀ, ਜਿਹਨੇ ਮੈंने ਵਿਚਾਰੇ ਵਿੱਕੀ ਨੇ ਕੰਪਲੇਂਟ ਕਰਾਈ ਸੀ ਕੋਈ, ਉਹਨੂੰ ਬਾਹਰ ਕੱਢਣ ਦੇ, ਸੈਂਟਰ ਇੰਸਪੈਕਟਰ ਬਾਹਰ ਕੱਢਣ ਦੇ ਉਪਰਾਲੇ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਹਾਂਜੀ ਸਰ। ਸਰ, ਇਹਦਾ ਦੇਖੋ ਧੱਕਾ ਚੱਲ ਰਿਹਾ ਜੀ, ਇਹ ਪਹਿਲਾਂ ਵੀ ਇਹੀ ਚੱਲਦਾ ਆਇਆ ਸਰ, ਧੱਕਾ ਵੀ ਇਹੀ ਬੰਦੇ ਚੱਲ ਰਹੇ ਆ ਜੀ। ਜਿੰਨੇ ਬੰਦੇ ਹੋਰ ਮੈਂ ਕਹਿੰਦਾ ਸਰ ਸਾਡੇ ਤੋਂ ਜਿਹੜੇ ਦੋ ਦੋ ਤਿੰਨ ਤਿੰਨ ਸਾਲ ਦੇ ਲੱਗੇ ਹੋਏ ਨੇ, ਸਾਡੇ ਉੱਪਰ ਖੜ ਕੇ ਮੇਟ ਬਣ ਕੇ ਸਾਡੇ ਤੋਂ ਕੰਮ ਲੈਂਦੇ ਨੇ ਸਰ, ਜਦ ਕਿ ਉਹਨਾਂ ਦਾ ਕੋਈ ਹੈ ਹੀ ਨਹੀਂ, ਰਿਕਾਰਡ ਹੀ ਨਹੀਂ ਹੈਗਾ ਸਰ ਉਹਨਾਂ ਦਾ ਕੁਝ।
ਉਹ ਵੀ ਸਫਾਈ ਕਰਮਚਾਰੀ ਹੈ?
ਸਫਾਈ ਕਰਮਚਾਰੀ ਹੈ ਸਰ ਉਹ ਵੀ।
ਉੱਪਰ ਬੈਠਦੇ ਏਸੀਆਂ ਚੋਂ?
ਉੱਪਰ ਕੀ ਥੱਲੇ ਕੀ, ਸਾਰੇ ਸਰ ਮਿ- ਮਿਲੀ ਭੁਗਤ ਚੱਲ ਰਹੀ ਹੈ ਇੱਥੇ ਜੀ।
ਤੁਸੀਂ ਕੰਪਲੇਂਟ ਕੀਤੀ ਹੈ ਉਹਨੂੰ ਸੈਂਟਰ?
ਆ ਵਿੱਕੀ, ਹਾਂਜੀ ਹਾਂ ਜੀ, ਵਿੱਕੀ ਨੇ ਕੀਤੀ ਹੈ ਜੀ ਸਾਡੇ ਚੋਂ, ਤੇ ਉਹਦਾ ਸਾਨੂੰ ਇਹ ਨਤੀਜਾ ਨਿਕਲਿਆ, ਸਾਨੂੰ ਧਮਕੀਆਂ ਨਿਕਲ ਰਹੀਆਂ ਜੀ। ਹੁਣ ਆ ਕੇ ਸੈਂਟੀ ਇੰਸਪੈਕਟਰ ਸਾਹਿਬ ਕਹਿੰਦੇ ਜੀ ਵੀ ਇਹਨਾਂ ਨੂੰ ਕਹਿੰਦੇ ਟੈਂਪੂ ਦੀ ਚਾਬੀ ਦੇ ਦਿਓ ਜੇ ਨਹੀਂ ਕੰਮ ਤੇ ਆਣਾ, ਠੀਕ ਹੈ। ਤੇ ਕੱਲ ਇਹਨੂੰ ਵਿੱਕੀ ਨੂੰ ਬੁਲਾ ਕੇ ਕਹਿੰਦੇ ਜੀ, ਕਹਿੰਦੇ ਤੂੰ ਕੱਲ ਤੋਂ ਕੰਮ ਤੇ ਨਾ ਆਈ, ਤੈਨੇ ਕੰਪਲੇਂਟ ਪਾਤੀ ਹੁਣ। ਠੀਕ ਹੈ ਸਰ, ਅਸੀਂ ਗੁਨਾਹ ਕਰਤਾ ਜੀ, ਆਪਣੇ ਹੱਕ ਲਈ ਬੋਲ ਪਏ।
ਉੱਥੇ ਇਸ ਸੰਬੰਧੀ ਜਦੋਂ ਸੈਂਟਰੀ ਅਫਸਰ ਦੀਪਕ ਕੁਮਾਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਸ਼ਿਕਾਇਤਕਰਤਾ ਦੇ ਵੱਲੋਂ ਆਪਣਾ ਨਾਮ ਹੀ ਨਹੀਂ ਪਾਇਆ ਗਿਆ ਸੀ ਅਤੇ ਉਹਨਾਂ ਨੇ ਕਿਸੇ ਨੂੰ ਵੀ ਅਜਿਹਾ ਨਹੀਂ ਕਿਹਾ ਕਿ ਉਹਨਾਂ ਨੂੰ ਹਟਾਇਆ ਜਾਏਗਾ।
ਸਫਾਈ ਕਰਮਚਾਰੀ ਤੁਹਾਡੇ ਤੇ ਆਰੋਪ ਲਾ ਰਹੇ ਆ ਵੀ ਕੋਈ ਆਰਟੀਆਈ ਪਾਸ ਬੰਦਾ ਉਸ ਕੰਮ ਤੇ ਨਹੀਂ ਲਾ ਲਾ ਰਹੇ, ਉਹਦੇ ਕਰਕੇ ਆਰਟੀਆਈ ਪਾਈ ਗਈ ਸੀ, ਉਹਨੂੰ ਹਟਾਉਣ ਦੀ ਧਮਕੀ ਦੇ ਰਹੇ ਹੋ, ਕੀ ਕਾਰਨ ਹੈ?
ਦੇਖੋ ਜੀ, ਜਿਹੜੀ ਇਹਨਾਂ ਨੇ ਆਰਟੀਆਈ ਨਹੀਂ ਪਾਈ, ਤੁਸੀਂ ਗਲਤ ਕਹਿ ਰਹੇ ਹੋ, ਆਰਟੀਆਈ ਨਹੀਂ ਹੈਗੀ, ਕੰਪਲੇਂਟ ਕੀਤੀ ਸੀ ਇਹਨਾਂ ਨੇ, ਇੱਕ ਸ਼ਿਕਾਇਤ ਕੀਤੀ ਸੀ ਜੀ। ਜਿਹੜੀ ਸ਼ਿਕਾਇਤ ਸੀ ਜੀ, ਉਹਦੇ 'ਚ ਨਾ ਹੀ ਤੱਕ ਉਹਨੇ ਆਪਣਾ ਕੋਈ ਮੋਬਾਈਲ ਨੰਬਰ ਪਾਇਆ ਜੀ, ਨਾ ਹੀ ਨਾਮ ਕਲੀਅਰ ਆ ਉਹਦਾ ਜੀ, ਨਾ ਹੀ ਕੋਈ ਐਡਰੈਸ ਪਾਇਆ ਉਹਨੇ ਘਰ ਦਾ। ਇਹ ਜਿਹੜੀ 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 ਇਹਨੇ ਸ਼ਿਕਾਇਤ ਕੀਤੀ ਹੈ, ਇਹ ਸ- ਅ, ਸਵੈ ਸਪਸ਼ਟ ਨਹੀਂ ਹੈਗੀ, ਇਹ ਤੋਂ ਕੋਈ ਸਪਸ਼ਟ ਨਹੀਂ ਹੋ ਰਿਹਾ ਜੀ ਕਿਹੜਾ ਬੰਦਾ ਘਰੇ ਬੈਠਾ ਜੀ ਜਾਂ ਕੋਈ ਪੈਸੇ ਮੰਗ ਰਿਹਾ, ਕਿਹਤੋਂ ਮੰਗੇ ਨੇ, ਕਿਹਨੇ ਪੈਸੇ ਮੰਗੇ ਨੇ। ਅਸੀਂ ਉਹਨੂੰ ਇਹ ਕਿਹਾ ਸੀ ਵੀ ਆਪਣੀ ਕੰਪਲੇਂਟ ਦੇ ਵਿੱਚ ਉਹ ਇਨਵੋਲਵ ਹੋਵੇ, ਸਾਨੂੰ ਆ ਕੇ ਕਲੀਅਰ ਡਿਟੇਲ ਦੇ ਵਿੱਚ ਆਪਣੀ ਕੰਪਲੇਂਟ ਉਹ ਦ- ਅ, ਦਵੇ।
ਕੋਈ ਤੁਸੀਂ ਹਟਾਉਣ ਦੀ ਧਮਕੀ ਦੇ ਰਹੇ ਹੋ?
ਨਹੀਂ, ਹਟਾਉਣ ਦੀ ਧਮਕੀ ਤਾਂ ਕੋਈ ਉਹ ਨਹੀਂ ਜੀ। ਬਸ ਮੈਨੂੰ ਇਹ ਕਿਹਾ ਸੀ ਵੀ ਅਗਰ ਕੋਈ ਕੰਪਲੇਂਟ ਹੈ, ਈਓ ਸਾਹਿਬ ਬੈਠੇ ਨੇ, ਈਓ ਸਾਹਿਬ ਕੋਲ ਆਣ, ਉਹ ਮੇਰੇ ਕੋਲ ਆਣ, ਈਓ ਸਾਹਿਬ ਨੂੰ ਪੁੱਛਣ ਉਹ। ਜੇ ਕੰਪਲੇਂਟ ਕਰ ਵੀ ਦਿੱਤੀ ਉਹਨਾਂ ਨੇ ਤਾਂ ਉਹ 'ਚ ਕਲੀਅਰ ਤਾਂ ਕਰਨ। ਕੋਈ ਘਰ ਦਾ ਐਡਰੈਸ ਨਹੀਂ ਉਹਨਾਂ ਦਾ ਜੀ, ਕੋਈ ਨਾਮ ਕਲੀਅਰ ਨਹੀਂ ਹੈ ਉਹਦੇ 'ਚ ਜੀ, ਕੋਈ ਮੋਬਾਈਲ ਨੰਬਰ ਨਹੀਂ ਉਹਦੇ 'ਚ ਜੀ। ਅਸੀਂ ਨਹੀਂ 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 ਨਹੀਂ, ਕੋਈ ਨਹੀਂ।
ਤੁਸੀਂ ਹਟਾਉਣ ਦੀ ਕੋਈ ਧਮਕੀ?
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।